ਹਾਂਜੀ ਭੈਣ ਜੀ ਕੀ ਨਾਮ ਹੈ ਆਪਣਾ ਮੇਰਾ ਨਾਮ ਬਿਆਨਤ ਕੌਰ ਆ ਜੀ ਕਿਹੜੀ ਜਗ੍ਹਾ ਤੋਂ ਜੀ ਮੈਂ ਤੁਰੀ ਤੋਂ ਅੰਗਰਵਾੜੀ ਵਰਕਰ ਲੱਗੀ ਹੋਈ ਆ ਵੈਰੀ ਗੁੱਡ ਕੁਛ ਟਾਈਮ ਪਹਿਲਾਂ ਭੈਣ ਜੀ ਆਪਾਂ ਮਿਲੇ ਸੀਗੇ ਤੁਸੀਂ ਆਪਣੀਆਂ ਪ੍ਰੋਬਲਮਾਂ ਡਿਸਕਸ ਕਰ ਰਹੇ ਸੀਗੇ ਕੀ ਕੀ ਡਿਕਤਾਂ ਦੱਸਿਆ ਸੀ ਮੈਨੂੰ ਇੱਕ ਤਾਂ ਬਲੱਡ ਸ਼ੂਗਰ ਆ ਓਕੇ ਤੇ ਇੱਕ ਮੇਰੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ ਓਕੇ ਇੱਕ ਜਦੋਂ ਮੈਂ ਤੁਰਦੀ ਆ ਮੈਨੂੰ ਤਾਂ ਸਾਹ ਚੜਦਾ ਤੇ ਜਿਵੇਂ ਕੋਈ ਕੰਮ ਕਰਦੀ ਆ ਤੇ ਮੈਨੂੰ ਤਾਂ ਕੰਮ ਨਹੀਂ ਹੁੰਦਾ ਕੰਮ ਨਹੀਂ ਹੁੰਦਾ ਸੀਗਾ ਹਾਂਜੀ ਠੀਕ ਹੈ ਇੱਕ ਤਜਾਬ ਕਹਿੰਦੇ ਸੀ ਬਣਦਾ ਹੈ ਤਜਾਬ ਵੀ ਹਾਂਜੀ ਤਜਾਬ ਵੀ ਮੰਗੋ ਠੀਕ ਹੈ ਕਿੰਨੇ ਟਾਈਮ ਤੋਂ ਸੀ ਤੁਹਾਨੂੰ ਇਹ ਪ੍ਰੋਬਲਮ ਆ ਮੈਂ ਤਾਂ 3-4 ਸਾਲ ਹੋ ਗਏ ਓਕੇ ਤੇ ਕਾਫੀ ਸਾਲ ਹੀ ਲਾ ਲੋ ਬਸ ਅੱਛਾ ਕਾਫੀ ਸਾਲਾਂ ਤੋਂ ਚੱਲ ਰਹੀਆਂ ਸੀ ਇੱਕ ਤਾਂ ਫਿਰ ਤੁਸੀਂ ਇਲਾਜ ਲੈ ਰਹੇ ਸੀ ਤਾਂ ਹਾਂਜੀ ਮੈਂ ਮੈਡੀਸਿਨ ਲੈ ਕੇ ਦਗੀ ਤੇ ਉਹ ਕਦੇ ਕਿਤੇ ਅੱਛਾ ਜਿੰਨਾ ਕ ਟਾਈਮ ਖਾਂਦੇ ਠੀਕ ਲੱਗਦਾ ਜਦੋਂ ਜਿੱਦੋਂ ਮੈਂ ਬੜਾ ਉੱਥੇ ਚੱਲ ਜਾਂਦੀ ਸੀ ਮੈਂ ਠੀਕ ਹੈ ਜੀ ਤੇ ਫਿਰ ਮੈਨੂੰ ਮਤ ਹੁਣ ਆਪਣਾ ਹਾਂ ਆਪਣਾ ਬਾਡੀ ਸਰਵਿਸ ਪੈਕ ਵਰਤਿਆ ਤੁਸੀਂ ਬਾਡੀ ਸਰਵਿਸ ਕਰਵਾਈ ਹੈ ਜੂਸ ਵਰਤਿਆ ਨੇ ਪੰਜ ਤਰ੍ਹਾਂ ਦੇ ਆਪਣੇ ਹਾਂਜੀ ਹੁਣ ਕਿਵੇਂ ਨੇ ਤੁਹਾਡੀਆਂ ਦਿੱਕ ਤਾਂ ਜੀ ਬਿਲਕੁਲ ਠੀਕ ਹੈ ਮੈਂ ਹੁਣ ਮੈਂ ਸ਼ੂਗਰ ਦਵਾਈ ਵੀ ਮਤਲਬ ਮੈਂ ਹੁਣ ਨਹੀਂ ਕੁਝ ਵੀ ਲੈਂਦੀ ਹੈਗੀ ਅੱਛਾ ਦਵਾਈ ਵੀ ਬੰਦ ਹੋ ਗਈ ਤੁਹਾਡੀ ਸ਼ੂਗਰ ਦੀ ਵੈਰੀ ਗੁੱਡ ਇਤਜਾਬ ਕਿ ਮੈਂ ਤੁਹਾਡਾ ਪੰਜਾਬੀ ਠੀਕ ਆ ਪਹਿਲਾਂ ਸਕੂਲੋਂ ਘਰੋਂ ਸਕੂਲ ਤੇ ਜਾਂਦੀ ਤਾਂ ਟੈਂਪੋ ਤੇ ਆਉਂਦੀ ਵੀ ਟੈਂਪੋ ਤੇ ਠੀਕ ਆ ਹੁਣ ਤੁਰਕੇ ਆਉਣੀ ਆ ਤੁਰਕੇ ਜਾਨਣੀ ਆ ਮੈਂ ਅੱਛਾ ਹਾਂ ਤੁਸੀਂ ਕਹਿੰਦੇ ਸੀ ਵੀ ਬਹੁਤ ਕਮਜ਼ੋਰੀ ਮਹਿਸੂਸ ਹੁੰਦੀ ਆ ਥੋੜਾ ਜਿਹਾ ਕੰਮ ਕਰਕੇ ਥਕਾਵਟ ਅੱਛਾ ਪੈਦਲ ਹੀ ਚਲੇ ਜਾਨੇ ਹੋ ਪੈਦਲ ਹੀ ਵਾਪਸ ਆਣੇ ਹੋ ਘਰ ਹਾਂਜੀ ਪਹਿਲਾਂ ਮੈਨੂੰ ਖਾਂਦੀ ਬਿਲਕੁਲ ਨਹੀਂ ਸੀਗੀ ਠੀਕ ਆ ਜੀ ਮੈਨੂੰ ਭੁੱਖ ਵੀ ਵਧੀਆ ਲੱਗਦੀ ਆ ਅੱਛਾ ਭੁੱਖ ਵੀ ਵਧੀਆ ਲੱਗਦੀ ਆ ਮੇਰੇ ਲੀਵਰ 'ਚ ਵੀ ਥੋੜਾ ਜਿਹਾ ਮੇਰਾ ਇਨਫੈਕਸ਼ਨ ਆ ਗਈ ਸੀ ਨਾ ਠੀਕ ਹੈ ਹੁਣ ਕੀ ਮੈਂ ਇਨਫੈਕਸ਼ਨ ਠੀਕ ਹੈ ਬਿਲਕੁਲ ਓਕੇ ਬਹੁਤ ਸ਼ਾਨਦਾਰ ਤੁਹਾਨੂੰ ਦੇਖੋ ਰਿਜ਼ਲਟ ਮਿਲੇ ਨੇ ਬਾਡੀ ਸਰਵਿਸ ਬਾਰੇ ਵਰਤ ਕੇ ਅ ਕਈ ਵਾਰ ਦੇਖੋ ਅੱਜ ਸਮਾਜ ਦੇ ਵਿੱਚ ਬਹੁਤੋ ਦਿੱਕਤਾਂ ਨਾਲ ਜੂਜ ਰਹੇ ਨੇ ਸਾਡੇ ਭੈਣ ਭਾਈ ਤੁਸੀਂ ਉਹਨਾਂ ਨੂੰ ਬਾਡੀ ਸਰਵਿਸ ਬਾਰੇ ਕੀ ਸਲਾਹ ਦੇਣਾ ਚਾਹੋਗੇ ਮੈਂ ਤਾਂ ਇਹ ਦੇਣਾ ਚਾਹੂੰਗੀ ਜੀ ਦੇਖੋ ਜਿੱਦਾਂ ਮੈਨੂੰ ਵਧੀਆ ਲੱਗਿਆ ਇਹ ਬਾਡੀ ਸਰਵਿਸ ਲੈ ਕੇ ਤੇ ਮੇਰ ਜੀਵਨ ਮਤਲਬ ਸਫਲ ਹੋ ਗਿਆ ਜੀ ਤੇ ਮੈਂ ਇਹ ਕਹਿੰਦਾ ਤੁਸੀਂ ਵੀ ਲਓ ਇਹਨੂੰ ਇੱਕ ਵਾਰੀ ਵਰਤ ਕੇ ਦੇਖੋ ਠੀਕ ਹੈ ਭੈਣ ਜੀ ਧੰਨਵਾਦ ਤੁਹਾਡਾ ਥੈਂਕ ਯੂ